ਬਹੁਤ ਹੀ ਭਾਗਾਂ ਭਰਿਆ ਦਿਨ ਹੈ ਅੱਜ। ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਦੀ 37ਵੀਂ ਸਾਲਾਨਾ ਵਰਸੀ ਤੇ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਉਹਨਾਂ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਮੈਡਮ ਇੰਦਰਜੀਤ ਕੌਰ ਜੀ ਮਾਨ, ਸਾਡੇ ਹਲਕਾ ਨਕੋਦਰ ਦੇ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆਪਣੀ ਸਮੁੱਚੀ ਟੀਮ ਦੇ ਨਾਲ। ਰਜਨੀਸ਼ ਗੌਤਮ।
ਸਾਰੇ ਸਤਿਕਾਰਯੋਗ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਹੈ। ਆਓ ਜੁੜੀਏ ਤੇ ਜੋੜੀਏ ਖੇਡ ਕਬੱਡੀ ਦੇ ਨਾਲ, ਕੋਸ਼ਿਸ਼ ਕਰਦੇ ਆ। ਲਓ ਪਹਿਲੀ ਰੇਡ ਕਹਿੰਦੇ ਇਹਦਾ ਮਹਿਤਪੁਰ ਦੇ ਲਾਗੇ ਸ਼ਾਹਪੁਰ ਪਿੰਡ ਹੈ, ਇਹਦਾ ਸੌਰਵ ਨਾਮ ਹੈ। ਬੱਲ 9 ਦੀ ਟੀਮ ਵੱਲੋਂ ਪਹਿਲੀ ਰੇਡ ਪਾ ਕੇ ਪਹਿਲਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਰੇਡ ਤਾਸ਼ਪੁਰੀਆ ਕਹਿੰਦੇ ਖੇਡ ਮੈਦਾਨ ਦੇ ਵਿੱਚ ਪਾਉਣ ਮੇਰੇ ਮਿੱਤਰੋ।
ਲਓ ਜੀਤਾ ਇਹ ਤਾਸ਼ਪੁਰੀਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਔਰ ਦੂਸਰੀ ਸਾਈਡ ਵੇਖਦੇ ਕਿ ਮੁੰਡਾ ਆਲੋਵਾਲ ਢੇਰੀਆਂ, ਕਦੇ ਚੱਕ ਕਲਾਂ ਦੀ ਗੱਲ ਹੁੰਦੀ ਏ। ਲਓ ਮੁੰਡਾ ਵੇਖਦੇ ਕਿ ਆਕਾਸ਼ ਆਲੋਵਾਲ ਢੇਰੀਆਂ ਵਾਲਾ, ਜਿੱਥੋਂ ਦੇ ਮੇਰੇ ਵੀਰੋ ਰਵੀ ਦੀ ਗੱਲ, ਜਿੱਥੋਂ ਦੇ ਬਿੱਲੂ ਦੀ, ਜਿੱਥੋਂ ਦਾ ਮੇਰੇ ਵੀਰੋ ਜੱਗਾ, ਜਿੱਥੋਂ ਦਾ ਹੈਪੀ ਬੜਾ ਤਗੜਾ ਖੇਡਿਆ। ਆਲੋਵਾਲ ਢੇਰੀਆਂ ਪਿੰਡ ਵੀ ਕਬੱਡੀ ਦੇ ਮਹਾਨ ਖਿਡਾਰੀਆਂ ਦਾ ਪਿੰਡ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਆ ਜਤਨ ਸੁਨਿਆਰਾ ਮੇਰੇ ਪੰਜਾਬੀ ਵੀਰੋ, ਸੁਨਿਆਰਿਆਂ ਦਾ ਮੁੰਡਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਕੰਨੀ ਤੇ ਰਾਣਾ ਹੈ ਫੱਤੂਵਾਲ ਦੀ ਧਰਤੀ ਦਾ, ਔਰ ਦੂਸਰੀ ਸਾਈਡ ਵੇਖਦੇ ਕਿ ਮੁੰਡਾ ਤਾਸ਼ਪੁਰੀਆ ਕੋਸ਼ਿਸ਼ ਕਰ ਰਿਹਾ ਹੈ, ਪਰ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਭਾਣੋ ਲੰਗਾ ਤੇ ਪਰਮਜੀਤਪੁਰ ਇਹ ਟੀਮਾਂ ਆ ਜਾਣਗੀਆਂ, ਕੜਿਆਲ ਤੇ ਤਲਵੰਡੀ ਚੌਧਰੀਆਂ ਟੀਮਾਂ।
ਵਾਹਿਗੁਰੂ। ਪਿੰਡ ਮੋਤੀਪੁਰ ਤੋਂ ਪੰਚਾਇਤ ਪਹੁੰਚੀ ਹੈ, ਸਰਪੰਚ ਸਾਹਿਬ ਪਹੁੰਚੇ ਨੇ, ਅਸੀਂ ਉਹਨਾਂ ਦਾ ਸਨਮਾਨ ਕਰਨਾ ਹੈ। ਉਹਨਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਪਾਸੋਂ ਸਰੋਪਾ ਉਹ ਜ਼ਰੂਰ ਲੈ ਕੇ ਜਾਣ। ਕੁਝ ਦਾਨੀ ਵੀਰਾਂ ਦਾ ਵੀ ਅਸੀਂ ਸਨਮਾਨ ਕਰਨਾ ਹੈ। ਮੋਤੀਪੁਰ ਦੇ ਸਰਪੰਚ ਸਾਹਿਬ ਬਾਬਾ ਜੀ ਪਾਸੋਂ ਸਨਮਾਨ ਲੈਣ। ਦਾਨੀ ਵੀਰ ਸਰਦਾਰ ਜੀਤ ਸਿੰਘ ਸਪੁੱਤਰ ਸਰਦਾਰ ਕਰਨੈਲ ਸਿੰਘ ਸੀਚੇਵਾਲ, ਉਹਨਾਂ ਵੱਲੋਂ 42,000 ਰੁਪਏ ਦਾ ਯੋਗਦਾਨ ਖੇਡ ਮੇਲੇ ਵਿੱਚ ਪਾਇਆ ਗਿਆ। ਸਰਦਾਰ ਕਰਨੈਲ ਸਿੰਘ ਸੀਚੇਵਾਲ ਜੀ ਦੇ ਪਰਿਵਾਰ ਵੱਲੋਂ 42,000 ਰੁਪਏ ਦਾ ਯੋਗਦਾਨ ਪਾਇਆ ਗਿਆ। ਪਰਿਵਾਰ ਦਾ ਅਸੀਂ ਵਿਸ਼ੇਸ਼ ਤੌਰ ਤੇ ਸਨਮਾਨ ਕਰਦੇ ਹਾਂ। ਇੱਕ ਮੇਰੀ ਬੇਨਤੀ ਹੈ ਕਿ ਸੀਚੇਵਾਲ ਦੇ ਹੀ ਪਰਿਵਾਰ ਰਾਮ ਸਿੰਘ ਜੀ ਦੇ ਪਰਿਵਾਰ, ਉਹਨਾਂ ਵੱਲੋਂ ਵੀ ਸਮਾਗਮ ਵਿੱਚ ਆਪਣਾ ਯੋਗਦਾਨ ਪਾਇਆ ਗਿਆ। ਉਹ ਵੀ ਸਰੋਪਾ ਬਾਬਾ ਜੀ ਪਾਸੋਂ ਲੈਣ ਦੀ ਕਿਰਪਾਲਤਾ ਕਰਨ।
ਬੀਬੀ ਕਮਲਜੀਤ ਕੌਰ ਯੂਕੇ ਤੋਂ, ਉਹਨਾਂ ਨੇ ਵੀ ਆਪਣੇ ਪਿਤਾ ਜੀ ਦੀ ਯਾਦ ਵਿੱਚ 20,000 ਰੁਪਏ ਦਾ ਯੋਗਦਾਨ ਪਾਇਆ। ਉਹਨਾਂ ਦਾ ਪਰਿਵਾਰਕ ਮੈਂਬਰ ਵੀ ਸਰੋਪਾ ਹਾਸਲ ਕਰ ਲਵੇ। ਮਨਜੀਤ ਸਿੰਘ, ਦਲਜੀਤ ਸਿੰਘ ਯੂਕੇ ਤੋਂ, ਦੋਨੇ ਭਰਾਵਾਂ ਨੇ 1 ਲੱਖ ਰੁਪਏ ਬਰਸੀ ਸਮਾਗਮ ਵਿੱਚ ਯੋਗਦਾਨ ਪਾਇਆ। ਉਹਨਾਂ ਨੂੰ ਵੀ ਬੇਨਤੀ ਹੈ ਕਿ ਸਰੋਪਾ ਉਹ ਹਾਸਲ ਕਰਨ। ਵਾਲੀਬਾਲ ਦੀਆਂ ਜੇਤੂ ਟੀਮਾਂ ਗਰਾਊਂਡ ਦੇ ਨਜ਼ਦੀਕ ਆ ਜਾਣ, ਸਟੇਜ ਦੇ ਨਜ਼ਦੀਕ। ਵਾਲੀਬਾਲ 50 ਕਿਲੋ ਤੇ ਓਪਨ ਦੀਆਂ ਟੀਮਾਂ ਸਟੇਜ ਦੇ ਨਜ਼ਦੀਕ ਆ ਜਾਣ, ਉਹਨਾਂ ਦਾ ਵੀ ਸਨਮਾਨ ਕਰਨਾ ਹੈ।
ਹੈਲੋ, ਭਾਣੋ ਲੰਗਾ ਤੇ ਪਰਮਜੀਤਪੁਰ ਆ ਜਾਣ ਜੀ ਦੋਨੋਂ।
ਸਰਪੰਚ ਰਜਨੀਸ਼ ਜੀ, ਉਹ ਵੀ ਖੇਡ ਮੇਲੇ ਵਿੱਚ ਪਹੁੰਚੇ ਆ, ਉਹਨਾਂ ਦਾ ਸਨਮਾਨ ਕਰਦੇ ਆ, ਧੰਨਵਾਦ ਕਰਦੇ ਆ।
ਭਾਣੋ ਲੰਗਾ ਤੇ ਪਰਮਜੀਤਪੁਰ ਜੀ ਆ ਜਾਣ ਟੀਮਾਂ ਜਲਦੀ ਦੇ ਨਾਲ। ਬਹੁਤ ਵੱਡਾ ਧੰਨਵਾਦ। ਸੌਰਵ ਗੌਤਮ ਜੀ ਵੀ ਆਏ ਨੇ ਚੂੜ ਪਿੰਡ ਵਾਲੇ, ਉਹਨਾਂ ਵੀਰ ਦਾ ਵੀ ਧੰਨਵਾਦ ਕਰਦੇ ਇੱਥੇ ਪੁੱਜਣ ਤੇ।
ਵਾਲੀਬਾਲ ਦੇ
ਕਲੱਬ ਪੱਤੜ ਕਲਾਂ, ਇਹ ਟੀਮਾਂ ਵੀ ਤਿਆਰੀ ਰੱਖਣਗੀਆਂ। ਪਾਸਲਾ ਤੇ ਜੈਸਨਪੁਰਾ, ਧਨੌਲਾ, ਸਿੱਧਵਾਂ ਤੇ ਰਾਏਕੋਟ।